ਲਓ ਵੀ ਮਿੱਤਰੋ, ਜਾਇਜ਼ ਜੇ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ ਵਹਿੜਾਂ, ਤਿੰਨ ਗੱਭਣ ਤਿਆਰ, ਪੰਜ ਵਹਿੜਾਂ ਸੂਈਆਂ, ਪੰਜ ਵਹਿੜਾਂ ਸੇਲ ਆ, ਦੋ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ। ਚੜੈਕ ਪਿੰਡ ਹੈ, ਜ਼ਿਲ੍ਹਾ ਮੋਗਾ, ਗੁਰਦਿੱਤ ਮੁੰਡੇ ਦਾ ਨਾਂ ਆ। ਬਾਈ ਕਹਿੰਦਾ ਸਤਾਰਾਂ ਅਠਾਰਾਂ ਦੁੱਧ ਦਿੱਤਾ ਇਹਨੇ ਪਹਿਲਾਂ ਨੇ, ਸਤਾਰਾਂ ਅਠਾਰਾਂ ਹੀ ਮੰਨ ਲਿਓ। ਤਾਜ਼ੀ ਸੂਈ, ਅੱਧਾ ਕੁ ਘੰਟਾ ਹੀ ਹੋਇਆ, ਬੱਚਾ ਵੀ ਗਿੱਲਾ ਹੀ ਪਿਆ, ਹਜੇ ਉੱਠਣ ਨਹੀਂ ਲੱਗਿਆ। ਜੇਰ ਪੈ ਜੂਗੀ, ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ। ਆ ਕਿੰਨੇ ਦੀ ਮੁੰਡਿਆ?
ਇਹ ਦੇ ਦਾਂਗੇ ਸਾਢੇ ਅਠਵੰਜਾ ਹਜ਼ਾਰ ਦੀ ਬਾਈ।
ਸਾਢੇ ਅਠਵੰਜਾ ਹਜ਼ਾਰ ਦੀ। ਆ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਮੈਂ ਦੁੱਧ ਚਵਾ ਕੇ ਦੇ ਦੂੰ ਜਿੱਦਣ ਸੂ ਪੈਂਦੀ ਆ। ਵੀਹ ਇੱਕੀ ਕਿਲੋ ਦੁੱਧ ਦਿੱਤਾ ਇਹਨੇ, ਹਫਤੇ ਦੀ ਕੱਚੀ ਆ।
ਇਹ ਵੀ ਸਾਢੇ ਅਠਵੰਜਾ ਦੀ।
ਇਹ ਵੀ ਸਾਢੇ ਅਠਵੰਜਾ ਦੀ। ਆ ਸੂਈ ਸਵਾਈ ਆ, ਕਿੰਨੇ ਦੀ?
ਇਹ ਚਾਲੀ ਦੀ।
ਚਾਲੀ ਹਜ਼ਾਰ ਦੀ, ਅੱਜ ਹੀ ਸੂਈ ਆ। ਆ ਦੋ ਗੱਬਣਾ ਵਹਿੜਾਂ ਤਿਆਰ, ਸਾਢੇ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੋਵੇਂ ਵਹਿੜਾਂ ਦੇ ਦੇਣੀਆਂ ਜਰਸੀਆਂ।
ਇਹ ਸਾਢੇ ਪਚਵੰਜਾ ਪਚਵੰਜਾ ਚੋਂ।
ਫੋਨ ਨੰਬਰ ਸਕਰੀਨ ਤੇ, ਚੜੈਕ ਪਿੰਡ, ਜ਼ਿਲ੍ਹਾ ਮੋਗਾ। ਸਾਢੇ ਪਚਵੰਜਾ ਪਚਵੰਜਾ ਹਜ਼ਾਰ ਦੀਆਂ ਦੋਵੇਂ ਦੇ ਦੇਣੀਆਂ, ਮਾਨਤਾਨ ਹੋ ਜੂ ਸਾਰੇ ਨਗਾਂ ਚੋਂ ਹੀ।